ਮੇਰੀ ਪ੍ਰਧਾਨ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਸਾਹਿਬ ਨੂੰ, ਕੇਂਦਰ ਸਰਕਾਰ ਨੂੰ, ਐਮਐਚਏ ਨੂੰ ਔਰ ਬੀਜੇਪੀ ਨੂੰ ਇਹ ਬੇਨਤੀ ਹੈ, ਇਹ ਅਪੀਲ ਹੈ ਕਿ ਕਿਰਪਾ ਕਰਕੇ ਲਾਅ ਆਫ ਲੈਂਡ ਮੁਤਾਬਕ ਚੱਲਣ ਦਿਓ। ਇਹ ਨਾ ਕਰੋ ਕਿ ਜਿੱਥੇ ਤੁਹਾਡੀ ਤੁਹਾਡੀ ਵਿਰੋਧੀ ਪਾਰਟੀ ਦੀ ਸਟੇਟ ਹੈ ਤੇ ਉੱਥੇ ਤੁਸੀਂ ਇਸ ਤਰੀਕੇ ਦੀਆਂ ਖੁੱਲੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਹਾਰਡਕੋਰ ਕ੍ਰਿਮੀਨਲਸ ਨੂੰ ਕਰਦੇ ਹੋ।
ਮਤਲਬ ਤੁਹਾਡਾ ਕਹਿਣ ਦਾ, ਨਿਕੰਮੇ ਤੁਸੀਂ ਆਪ ਹੋ, ਨਿਕੰਮੀ ਤੁਹਾਡੀ ਸਰਕਾਰ ਆ, ਨਿਕੰਮਾ ਤੁਹਾਡਾ ਐਡਮਿਨਿਸਟ੍ਰੇਸ਼ਨ ਆ। ਕਿਸ ਤਰੀਕੇ ਨਾਲ ਕਤਲੋ ਗਾਰਤ ਹੋ ਰਿਹਾ ਪੰਜਾਬ 'ਚ, ਤੁਸੀਂ ਉਹਨੂੰ ਕਹਿ ਰਹੇ ਹੋ ਵੀ ਇਹ ਸੈਂਟਰ ਗਵਰਨਮੈਂਟ ਕਰਵਾ ਰਹੀ ਹੈ। ਤੁਸੀਂ ਸਪਸ਼ਟ ਤੁਸੀਂ ਸਪਸ਼ਟ ਗੱਲ ਇਹ ਕਹਿਣਾ ਚਾਹੁੰਦੇ ਹੋ ਵੀ ਸੈਂਟਰ ਗਵਰਨਮੈਂਟ ਇਹ ਕੰਮ ਕਰਵਾ ਰਹੀ ਹੈ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਕੰਮ ਹੋ ਰਹੇ ਆ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਪੰਜਾਬ ਪੁਲਿਸ ਨੂੰ, ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕੀ ਜਿਹੜਾ ਤੁਹਾਡਾ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਮੰਤਰੀ ਕਹਿ ਰਹੇ ਆ, ਕੈਬਨਿਟ ਮੰਤਰੀ ਇਹ ਗੱਲ ਕਹਿ ਰਹੇ, ਬਹੁਤ ਸੀਰੀਅਸ ਗੱਲ ਆ ਇਹ।
ਕੇਂਦਰ ਦੀ ਸਰਕਾਰ ਔਰ ਗ੍ਰਹਿ ਮੰਤਰਾਲਾ ਆਪਦੀ ਆਪਦੇ ਕੁੱਛੜ ਦੇ ਵਿੱਚ ਰੱਖ ਕੇ, ਆਪਦੀ ਬੁੱਕਲ ਦੇ ਵਿੱਚ ਰੱਖ ਕੇ ਉਹਨਾਂ ਨੂੰ ਪਾਲ ਰਿਹਾ।
ਮੈਂ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ, ਮੈਂ ਪੁੱਛਣਾ ਚਾਹੁੰਦਾ ਕਿ ਮੈਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਚਿੱਠੀ ਵੀ ਲਿਖੂੰਗਾ, ਮਿਲ ਕੇ ਵੀ ਆਉਂਗਾ ਵੀ ਇਹ ਗਲਤ ਬਿਆਨਬਾਜ਼ੀ ਜਿਹੜੀ ਕਰ ਰਹੇ ਆ ਉਹਦੇ ਉੱਤੇ ਲਗਾਮ ਲਾਉਣੀ ਪਊਗੀ, ਉਹਦੇ ਉੱਤੇ ਕੋਈ ਐਕਸ਼ਨ ਲੈਣਾ ਪਊਗਾ। ਨਹੀਂ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਇਹ ਲਿਖਤੀ ਤੌਰ ਤੇ ਲਿਖਤੀ ਤੌਰ ਤੇ ਇਹਨਾਂ ਦਾ ਪੰਜਾਬ ਪੁਲਿਸ ਦਾ ਡੀਜੀਪੀ ਤੇ ਪੰਜਾਬ ਪੁਲਿਸ ਪੰਜਾਬ ਦੇ ਚੀਫ ਸੈਕਟਰੀ ਜਿਹੜਾ ਇਹ ਬਿਆਨ ਦਿੱਤਾ, ਕੀ ਇਹ ਅਫੀਸ਼ੀਅਲ ਬਿਆਨ ਹੈ? ਤੁਸੀਂ ਕਰਨ ਕੀ ਲੱਗੇ ਹੋ? ਤੁਸੀਂ ਦੇਸ਼ ਨੂੰ ਵੰਡਣ ਲੱਗੇ ਹੋ? ਅਸੀਂ ਲੋਕ ਹਾਂ ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਖਾਤਰ ਆਪਣੀਆਂ ਸਾਰੇ ਪਰਿਵਾਰ ਦੀਆਂ ਜਾਨਾਂ ਦੇ ਦਿੱਤੀਆਂ, ਤੁਸੀਂ ਇਹ ਗੱਲਾਂ ਕਰਦੇ ਹੋ? ਬਹੁਤ ਮੈਂ ਸਖਤ ਇਸ ਗੱਲ ਦੀ ਨਿੰਦਿਆ ਵੀ ਕਰਦਾ ਤੇ ਬੜੇ ਕੜੇ ਸ਼ਬਦਾਂ ਨਾਲ ਇਹ ਜਿਹੜੇ ਕੈਬਨਿਟ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼ਬਦਾਂ ਦੀ ਕੜੇ ਤੋਂ ਕੜੇ ਸ਼ਬਦਾਂ 'ਚ ਨਿੰਦਿਆ ਕਰਦਾ। ਇਹ ਬਹੁਤ ਹੀ ਤੁਸੀਂ ਮਤਲਬ ਗਿਰੀ ਹੋਈ ਗੱਲ ਕੀਤੀ ਆ, ਐਥਿਕਸ ਤੋਂ ਪਰੇ ਦੀ ਗੱਲ ਕੀਤੀ ਆ। ਅਸੀਂ ਤਾਂ ਪਾਕਿਸਤਾਨ ਨੂੰ ਨਹੀਂ ਕੁਸਕਣ ਦਿੱਤਾ, ਇਹ ਗੈਂਗਸਟਰ ਤਾਂ ਚੀਜ਼ ਕੀ ਨੇ, ਦਿਖਾਵਾਂਗੇ ਰੱਬ ਦੀ ਮਿਹਰ ਨਾਲ ਜਦੋਂ ਕਦੇ ਲੋਕਾਂ ਨੇ ਵਾਗਡੋਰ ਹੱਥ 'ਚ ਦਿੱਤੀ ਬੀਜੇਪੀ ਦੇ, ਦਿਖਾਵਾਂਗੇ ਕਿਵੇਂ ਇਹਨਾਂ ਨੂੰ ਸਿੱਧੇ ਕੀਤੇ ਜਾਂਦਾ। ਦੇਖੋ, ਮੈਂ ਹੁਣੀ ਸਾਡੇ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਅਮਨ ਅਰੋੜਾ ਜੀ ਗੱਲ ਸੁਣ ਰਿਹਾ ਸੀ। ਅਮਨ ਅਰੋੜਾ ਜੀ, ਤੁਸੀਂ ਆਪਣੀ ਨਾਕਾਮੀ, ਤੁਸੀਂ ਜੀ ਫੇਲ ਸਾਬਤ ਹੋ ਗਏ। ਰੋਜ਼ ਰੋਜ਼ ਸਵੇਰੇ ਤੋਂ ਸ਼ਾਮ ਤੱਕ ਹਰ ਪਾਸਿਓਂ ਰੋਂਦੇ ਕੁਰਲਾਉਂਦਿਆਂ ਦੀਆਂ ਆਵਾਜ਼ਾਂ ਆਉਂਦੀਆਂ।
ਤੇ ਤੁਸੀਂ ਕੱਲ ਵੀ ਮੈਂ ਸੁਣ ਰਿਹਾ ਸੀ ਤੁਸੀਂ ਨਾਲ ਬੈਠ ਕੇ ਕੀ ਕਰਾ ਰਹੇ ਸੀ। ਮੈਂ ਬੋਲਣਾ ਚਾਹੁੰਦਾ ਨਹੀਂ ਸੀ ਕਿਉਂਕਿ ਐਡਾ ਬੜਾ ਉਹਨਾਂ ਦੇ ਪਰਿਵਾਰ ਦਾ ਇੱਕ ਦੁੱਖਦਾਈ ਜਿਹੜਾ ਉਹ ਹਾਲਾਤ ਸੀਗੇ। ਤੁਸੀਂ ਨਾਲ ਬੈਠ ਕੇ, ਮਤਲਬ ਤੁਹਾਡਾ ਕਹਿਣ ਦਾ ਨਿਕੰਮੇ ਤੁਸੀਂ ਆਪ ਹੋ, ਨਿਕੰਮੀ ਤੁਹਾਡੀ ਸਰਕਾਰ ਆ, ਨਿਕੰਮਾ ਤੁਹਾਡਾ ਐਡਮਿਨਿਸਟ੍ਰੇਸ਼ਨ ਆ। ਕਿਸ ਤਰੀਕੇ ਨਾਲ ਕਤਲੋ ਗਾਰਤ ਹੋ ਰਿਹਾ ਪੰਜਾਬ 'ਚ, ਤੁਸੀਂ ਉਹਨੂੰ ਕਹਿ ਰਹੇ ਹੋ ਵੀ ਇਹ ਸੈਂਟਰ ਗਵਰਨਮੈਂਟ ਕਰਵਾ ਰਹੀ ਹੈ। ਤੁਸੀਂ ਸਪਸ਼ਟ ਤੁਸੀਂ ਸਪਸ਼ਟ ਗੱਲ ਇਹ ਕਹਿਣਾ ਚਾਹੁੰਦੇ ਹੋ ਵੀ ਸੈਂਟਰ ਗਵਰਨਮੈਂਟ ਇਹ ਕੰਮ ਕਰਵਾ ਰਹੀ ਹੈ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਕੰਮ ਹੋ ਰਹੇ ਆ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਪੰਜਾਬ ਪੁਲਿਸ ਨੂੰ, ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕੀ ਜਿਹੜਾ ਤੁਹਾਡਾ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਮੰਤਰੀ ਕਹਿ ਰਹੇ ਆ, ਕੈਬਨਿਟ ਮੰਤਰੀ ਇਹ ਗੱਲ ਕਹਿ ਰਹੇ, ਬਹੁਤ ਸੀਰੀਅਸ ਗੱਲ ਆ ਇਹ। ਮੈਂ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਚਿੱਠੀ ਵੀ ਲਿਖੂੰਗਾ, ਮਿਲ ਕੇ ਵੀ ਆਉਂਗਾ ਵੀ ਇਹ ਗਲਤ ਬਿਆਨਬਾਜ਼ੀ ਜਿਹੜੀ ਕਰ ਰਹੇ ਆ ਉਹਦੇ ਉੱਤੇ ਲਗਾਮ ਲਾਉਣੀ ਪਊਗੀ, ਉਹਦੇ ਉੱਤੇ ਕੋਈ ਐਕਸ਼ਨ ਲੈਣਾ ਪਊਗਾ। ਨਹੀਂ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਇਹ ਲਿਖਤੀ ਤੌਰ ਤੇ ਲਿਖਤੀ ਤੌਰ ਤੇ ਇਹਨਾਂ ਦਾ ਪੰਜਾਬ ਪੁਲਿਸ ਦਾ ਡੀਜੀਪੀ ਤੇ ਪੰਜਾਬ ਪੁਲਿਸ ਪੰਜਾਬ ਦੇ ਚੀਫ ਸੈਕਟਰੀ ਜਿਹੜਾ ਇਹ ਬਿਆਨ ਦਿੱਤਾ, ਕੀ ਇਹ ਅਫੀਸ਼ੀਅਲ ਬਿਆਨ ਹੈ? ਤੁਸੀਂ ਕਰਨ ਕੀ ਲੱਗੇ ਹੋ? ਤੁਸੀਂ ਦੇਸ਼ ਨੂੰ ਵੰਡਣ ਲੱਗੇ ਹੋ? ਅਸੀਂ ਲੋਕ ਹਾਂ ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਖਾਤਰ ਆਪਣੀਆਂ ਸਾਰੇ ਪਰਿਵਾਰ ਦੀਆਂ ਜਾਨਾਂ ਦੇ ਦਿੱਤੀਆਂ, ਤੁਸੀਂ ਇਹ ਗੱਲਾਂ ਕਰਦੇ ਹੋ? ਬਹੁਤ ਮੈਂ ਸਖਤ ਇਸ ਗੱਲ ਦੀ ਨਿੰਦਿਆ ਵੀ ਕਰਦਾ ਤੇ ਬੜੇ ਕੜੇ ਸ਼ਬਦਾਂ ਨਾਲ ਇਹ ਜਿਹੜੇ ਕੈਬਨਿਟ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼ਬਦਾਂ ਦੀ ਕੜੇ ਤੋਂ ਕੜੇ ਸ਼ਬਦਾਂ 'ਚ ਨਿੰਦਿਆ ਕਰਦਾ। ਇਹ ਬਹੁਤ ਹੀ ਤੁਸੀਂ ਮਤਲਬ ਗਿਰੀ ਹੋਈ ਗੱਲ ਕੀਤੀ ਆ, ਐਥਿਕਸ ਤੋਂ ਪਰੇ ਦੀ ਗੱਲ ਕੀਤੀ ਆ। ਅਸੀਂ ਤਾਂ ਪਾਕਿਸਤਾਨ ਨੂੰ ਨਹੀਂ ਕੁਸਕਣ ਦਿੱਤਾ, ਇਹ ਗੈਂਗਸਟਰ ਤਾਂ ਚੀਜ਼ ਕੀ ਨੇ, ਦਿਖਾਵਾਂਗੇ ਰੱਬ ਦੀ ਮਿਹਰ ਨਾਲ ਜਦੋਂ ਕਦੇ ਲੋਕਾਂ ਨੇ ਵਾਗਡੋਰ ਹੱਥ 'ਚ ਦਿੱਤੀ ਬੀਜੇਪੀ ਦੇ, ਦਿਖਾਵਾਂਗੇ ਕਿਵੇਂ ਇਹਨਾਂ ਨੂੰ ਸਿੱਧੇ ਕੀਤੇ ਜਾਂਦਾ। ਧੰਨਵਾਦ।